ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ ਤੇ welcome ਹੈ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਜਿਵੇਂ ਤੁਸੀਂ ਪਿਛਲਾ ਵਲੌਗ ਦੇਖਿਆ ਗਾ, ਆਪਾਂ Fatehgarh sahib ਆਏ ਹੋਏ ਆ ਤੇ ਕੱਲ੍ਹ ਆਏ ਸੀ। ਪਿਛਲਾ ਵਲੌਗ ਤੁਸੀਂ ਦੇਖ ਚੁੱਕੇ ਹੋ ਤੇ ਅੱਜ ਦੂਜਾ ਦਿਨ ਆ Fatehgarh sahib ਆਪਣਾ। ਤੇ ਹੁਣ ਰਾਤ ਦੇ 3:30 ਹੋਏ ਨੇ, ਯਾਨੀ ਕਿ 3:45 ਹੋ ਗਏ ਰਾਤ ਦੇ। ਹੁਣ ਅਸੀਂ ਚੱਲੇ ਆ ਮੱਥਾ ਟੇਕਣ, ਇਸ਼ਨਾਨ ਕਰਨ, Gurdwara sahib ਚੱਲੇ ਆ ਮੱਥਾ ਟੇਕਣ। ਤੇ ਕਿਉਂਕਿ ਸੁਬਾਹ ਸੁਬਾਹ ਨਾ ਤਾਂ ਜ਼ਿਆਦਾ ਭੀੜ ਹੋਣੀ ਆ, ਦਿਨ ਚੜ੍ਹਦੇ ਟਾਈਮ ਭੀੜ ਕਾਫੀ ਹੋ ਜਾਣੀ ਆ। ਤੇ ਸੁੱਤਾ ਉੱਠਿਆ ਹੁਣੇ ਹੁਣੇ, ਹੱਲੇ ਮੈਂ ਪਰਨਾ ਲਾਤਾ ਸੀ ਸੌਣ ਦੇ ਟਾਈਮ, ਫਿਰ ਮੈਂ ਰੁਮਾਲ ਹੀ ਬੰਨ੍ਹ ਲਈ, ਪਰਨਾ ਨਹੀਂ ਦੁਬਾਰੇ ਬੰਨਿਆ ਹੈਗਾ। ਤੇ ਚਲੋ ਮਿਲਦੇ ਹੀ ਹੁਣ Gurdwara sahib ਜਾ ਕੇ।
ਪੱਟ ਖਿੜਿਆਂ ਦਾ ਰਹਿਣਾ, ਪੱਟ ਖਿੜਿਆਂ ਦਾ ਰਹਿਣਾ।
ਕਿੱਥੇ ਕੋ?
ਵੀ ਕਿਧਰੇ ਨਹੀਂ ਖਿਸਕ ਗਏ ਉੱਥੋਂ ਕੋ।
ਉਹ ਉੱਥੇ ਕੋ ਵੜੇ ਸੀ ਉਹ।
ਉੱਥੇ ਕੋ ਵੜ ਗਏ, ਮੁੜ ਕੇ ਮਿਲੇ ਹੀ ਨਹੀਂ।
ਕੌਣ?
ਕਰਨੋਂ ਨੀ।
ਕਿੱਥੇ ਕੁ ਵੜ ਗਏ?
ਆ ਹੋ ਰਹੀ ਜਿੱਥੇ ਕੋ ਪਹਿਲਾਂ ਤੋਂ ਕਹਿੰਦੇ ਇੱਥੇ ਕਿ ਚਾਹ ਪਿਲਾਉਂਦੇ ਹੋਣਗੇ।
ਟੈਂਕੀ।
ਪਹਿਲੇ ਮੂਹਰੇ ਮੁੜਦੇ।
ਹਾਂਜੀ, ਕੀ ਹਾਲ ਚਾਲ ਨੇ? ਤੇ ਹੁੱਡੀ ਚੇਂਜ ਕਰ ਲਈ ਸੀ ਮੈਂ, ਹੁਣ ਆਇਆ ਹੋਇਆਗਾ ਨੰਨੀ ਹੁਣੇ ਕੋਲ ਨੂੰ। ਤੇ ਰਾਤ ਉੱਥੋਂ ਮੈਂ ਆ ਗਿਆ ਸੀ, ਇੱਥੇ ਨੰਨੀ ਪੈ ਗਾ, ਗੁਰਸੇਵਕ ਉੱਧਰ ਪਏ ਨੇ ਦੋ ਤਿੰਨ ਮੁੰਡੇ। ਰਾਤ ਨੂੰ 4 ਕੁ ਵਜੇ ਦੇ ਕਰੀਬ ਉੱਠ ਖੜਿਆ ਸੀ ਮੈਂ ਸੌਂ ਕੇ ਤੇ Gurdwara sahib ਜਾ ਕੇ ਠੰਡੇ ਬੁਰਜ ਮੱਥਾ ਟੇਕ ਆਏ ਸੀ। ਤੇ ਫਿਰ ਉੱਥੋਂ ਆ ਕੇ ਹੈ ਨਾ ਅਸੀਂ ਫੇਰ ਮੈਂ ਨੰਨੀ ਹੁਣੀ ਕੋਲ ਨੂੰ ਆ ਗਿਆ ਸੀ ਇੱਧਰ, ਹੈਰੀ ਹੁਣੀ ਕੋਲ ਨੂੰ, ਪਿੰਡੋਂ ਟਰਾਲੀ ਲੈ ਕੇ ਆਏ ਨੇ ਜਿਹੜੀ ਇਹ। ਮੈਂ ਜਗਮੀਤ ਹੁਣੀ ਨਾਲ ਆਏ ਹੋਏ ਸੀ, ਤੁਹਾਨੂੰ ਪਤਾ ਹੀ ਆ। ਤੇ ਹੁਣ ਉਹਨਾਂ ਦੇ ਆਉਣ ਤੋਂ ਬਾਅਦ ਮੈਂ ਰਾਤ ਉਰੀ ਕੱਟ ਲਈ ਸੀ। ਹੁਣ ਹੋਏ ਨੇ ਸੁਬਾਹ ਦੇ 10 ਵਜੇ ਨੇ ਤੇ ਬਾਹਰ ਬਹੁਤ ਜ਼ਿਆਦਾ ਧੁੰਦ ਆ ਦੇਖੋ। ਤੇ ਬਸ ਹੁਣ ਇਹ ਉੱਠਦੇ ਨੇ, ਹੈਰੀ ਹੁਣੀ ਤਾਂ ਚਲੇ ਗਏ ਸੀ Gurdwara sahib ਮੱਥਾ ਟੇਕਣ, ਸੁਬਾਹ ਉੱਠ ਕੇ ਨਾ 8 ਕੁ ਵਜੇ ਚਲੇ ਗਏ ਸੀ। ਤੇ ਹੁਣ ਮੈਂ ਸੌਂ ਕੇ ਉੱਠ ਖੜਿਆ, ਹੁੱਡੀ ਚੇਂਜ ਕਰ ਲਈ ਕਿਉਂਕਿ ਇਹ ਮੋਟੀ ਆ, ਹੁਣ ਬਾਹਰ ਜਿਵੇਂ ਠੰਡ ਬਹੁਤ ਜ਼ਿਆਦਾ। ਜਾਣਾ ਗਾ ਜੀ Joti Saroop Gurdwara Sahib, ਇੱਥੇ ਨਜ਼ਦੀਕ ਹੀ ਆ ਸਾਡੇ, ਜਿੱਥੇ ਇੱਥੇ ਮੈਂ ਮੱਥਾ ਨਹੀਂ ਟੇਕਿਆ Joti Saroop Gurdwara Sahib. ਅਸੀਂ ਉੱਥੇ Fatehgarh sahib ਜਿਹੜਾ ਮੇਨ Gurdwara sahib, ਉੱਥੇ ਮੱਥਾ ਟੇਕ ਲਿਆ ਸੀ ਤੇ ਠੰਡੇ ਬੁਰਜ ਮੱਥਾ ਟੇਕ ਲਿਆ ਸੀ।
ਹੁਣ ਜੋਤੀ ਇੱਥੋਂ ਜਿੱਥੇ ਸਾਡੀ ਟਰਾਲੀ ਖੜ੍ਹੀ ਹੈ ਨਾ ਪਿੰਡ ਵਾਲਿਆਂ ਦੀ, ਇੱਥੇ ਨਜ਼ਦੀਕ ਹੈ Gurdwara sahib ਜੋਤੀ ਸਰੂਪ, ਉੱਥੇ ਚੱਲਾਂਗੇ ਅਤੇ ਅੱਗੇ ਵੀ ਚੱਲਾਂਗੇ ਆਪਾਂ। ਹਾਂਜੀ, ਹੁਣ ਆ ਗਏ ਸੀ ਟਰਾਲੀ ਤੋਂ ਬਾਹਰ, ਮੈਂ, ਗੁਰਸੇਵਕ ਅਤੇ ਸੁਖਮਨ, ਤਿੰਨੇ ਜਾਣੇ। ਹੁਣ ਅਸੀਂ ਚੱਲਦੇ ਹਾਂ ਮੱਥਾ ਟੇਕਣ ਇੱਥੋਂ। ਕਿੱਥੇ ਕਿੱਥੇ ਜਾਣਾ ਹੁਣ ਆਪਾਂ? ਇੱਕ ਅਸੀਂ ਜਾਣਾ ਗਾ ਜੋਤੀ ਸਰੂਪ Gurdwara, ਇੱਥੋਂ ਨਜ਼ਦੀਕ ਹੀ ਆ ਸਾਡੇ, ਜਿੱਥੇ ਆਪਣੀ ਟਰਾਲੀ ਤੇ ਟਰੈਕਟਰ ਖੜ੍ਹਾ ਗਾ, ਅਤੇ ਉਸ ਤੋਂ ਬਾਅਦ ਜਾਂਦੇ ਹਾਂ।
ਆਪਣੇ ਆਪ।
ਛਕਣ ਲੱਗੇ ਪ੍ਰਸਾਦਾ, ਆਲੂ ਵਾਲੇ ਪਰੌਂਠੇ ਤੇ ਪਨੀਰ ਦੀ ਸਬਜ਼ੀ। ਮੰਮੀ ਬੈਠੇ ਨਾਲ।
ਸਤਿਨਾਮ Waheguru, ਸਤਿਨਾਮ Waheguru.
ਹਾਂਜੀ, Gurdwara sahib ਦਰਸ਼ਨ ਕਰ ਆਏ ਸੀ ਅਸੀਂ ਤੇ ਹੁਣ ਲੱਗਦੇ ਹਾਂ ਅਸੀਂ ਤੁਰਨ ਇੱਥੋਂ। ਜਿੰਨੇ ਵੀ ਜਾਣੇ ਸੀ, ਟਰੈਕਟਰ ਸਟਾਰਟ ਕਰ ਲਿਆ ਵੈਸੇ। ਇੱਥੇ ਖੜੀ ਸੀ ਆਪਣੀ ਟਰਾਲੀ ਉਰੇ ਇੱਧਰ, ਤੇ ਇੱਥੋਂ ਆਹ ਵਾਲੀ ਵੀ ਕੱਢਣੀ ਹੈ ਸਾਰੀ ਟਰਾਲੀ ਆਪਾਂ ਉਰੋਂ ਇਹ।
ਨੰਨੀ ਚੱਲਿਆ
ਜਾਣਾ ਹੀ ਪੈਣਾ।
ਹੈ ਰਹਿ ਪਵੇ। ਨਹੀਂ ਪਹੁੰਚ ਚੁੱਕੇ ਪਿੰਡ। ਕਿੰਨਾ ਟਾਈਮ ਹੋ ਗਿਆ ਕਰਨ?
ਤਾਂ 8 ਵਜੇ ਗਏ।
ਕਿੰਨੇ ਵਜੇ ਤੁਰੇ ਸੀ ਆਪਾਂ, ਪਤਾ ਕੁਛ?
5 ਵਜੇ।
ਹਾਂ, 5 ਵਜੇ ਤੁਰੇ ਸੀ। 5 ਵਜੇ ਤਾਂ ਨਹੀਂ ਤੁਰੇ, 4:30 ਵਜੇ ਤੁਰੇ ਸੀ ਆਪਾਂ।
4:30।
4:30 ਤੁਰੇ ਸੀ ਅਸੀਂ ਤੇ 8 ਵੱਜ ਗਏ ਜੀ, ਪਹੁੰਚੇ ਹੁਣ 8 ਵਜੇ ਪਹੁੰਚੇ ਹਾਂ। ਧੁੰਦ ਬਹੁਤ ਜ਼ਿਆਦਾ ਆ ਜੀ। ਚਲੋ ਮਿਲਦੇ ਜੀ ਹੁਣ ਘਰੇ ਜਾ ਕੇ। ਮੈਂ ਤਾਂ ਸਿਰ ਵੀ ਦੁਖਣ ਲੱਗ ਗਿਆ ਫਿਰ, ਤਾਂ ਕਰਕੇ ਮੈਂ ਐਨਕਾਂ ਲਾ ਲਈਆਂ। ਹਾਂਜੀ, ਹੁਣੇ ਹੁਣੇ ਪਹੁੰਚੇ ਆ, ਸਹੀ 8 ਵੱਜ ਗਏ, ਸਹੀ 8 ਵੱਜ ਗਏ, ਸਹੀ 8 ਵਜੇ ਪਹੁੰਚੇ ਪਿੰਡ ਅਸੀਂ। ਉੱਥੋਂ 4:30 ਵਜੇ ਤੁਰੇ ਸੀ, ਰਸਤੇ 'ਚ ਰੁਕ ਰੁਕ ਕੇ ਆਇਆ ਕੁਛ ਕੁਛ ਥਾਵਾਂ ਤੇ, ਤੁਸੀਂ ਦੇਖਿਆ ਹੋਣਗੇ ਪਿੱਛੇ ਵੀਡੀਓ। ਤੇ ਮੇਰਾ ਸਿਰ ਵੀ ਦੁਖਣ ਲੱਗ ਗਿਆ ਹੈ ਨਾ, 2 ਦਿਨ ਹੋ ਗਏ ਐਨਕ ਨਹੀਂ ਲਾਈ ਮੈਂ। ਜਿਵੇਂ ਲਾਈਟਨਿੰਗ ਖਾਸੀ ਸੀ ਉੱਥੇ, ਲਾਈਟਾਂ ਖਾਸੀਆਂ ਪੈਂਦੀਆਂ ਸੀ, ਉਹਦੇ ਕਰਕੇ ਮੇਰੀਆਂ ਅੱਖਾਂ ਜਿਹੀਆਂ ਦੁਖਣ ਲੱਗ ਗਈਆਂ, ਤਾਂ ਕਰਕੇ ਐਨਕਾਂ ਕੱਢੀਆਂ, ਫਿਰ ਮੈਂ ਬੈਗ 'ਚੋਂ ਲਾ ਲਈਆਂ। ਤੇ ਵੈਸੇ ਤਾਂ ਮੇਰੀ ਸਲਾਹ ਸੀ ਰਾਤ ਰਹਿਣ ਦੀ ਵੀ ਦੋ ਕੁ ਰਾਤਾਂ ਰਹੂੰਗਾ ਉੱਥੇ, ਤੇ ਫਿਰ ਕਿਸੇ ਕਾਰਨ ਮੇਰੀ ਸਲਾਹ ਬਦਲ ਗਈ ਵੀ ਮੈਨੂੰ ਘਰੇ ਆਉਣਾ ਪਿਆ। ਤੇ ਦੋ ਦਿਨਾਂ ਦਾ ਪਿਛਲਾ ਬਲੌਗ ਤੁਸੀਂ ਦੇਖ ਚੁੱਕੇ ਹੋ। ਤੇ ਬਸ ਹੁਣ ਕਰਦੇ ਹਾਂ ਬਲੌਗ the and. ਉਮੀਦ ਕਰਦਾ ਅੱਜ ਦਾ ਬਲੌਗ ਸਾਰਿਆਂ ਨੂੰ ਵਧੀਆ ਲੱਗਿਆ ਹੋਣਾ। ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ, ਜਦ ਤੱਕ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੀ ਜ਼ਰੂਰ ਜਾਇਓ ਜੀ ਸਾਰੇ ਜਾਣੇ ਆਪਦੇ ਪਰਿਵਾਰ ਨਾਲ ਜਾਂ ਆਪਦੇ ਫਰੈਂਡਸ ਨਾਲ, ਇੱਕ ਵਾਰੀ ਜ਼ਰੂਰ ਮੱਥਾ ਟੇਕ ਆਇਓ Fatehgarh sahib ਜਾ ਕੇ। ਅਸੀਂ ਵੀ ਸਾਰੀਆਂ ਥਾਵਾਂ 'ਤੇ, ਜਿੰਨੇ ਵੀ ਥਾਵਾਂ ਸੀ ਉੱਥੇ ਸਾਰਿਆਂ ਥਾਵਾਂ 'ਤੇ ਮੱਥਾ ਟੇਕ ਆਏ, ਬਹੁਤ ਸਕੂਨ ਮਿਲਿਆ ਮੱਥਾ ਟੇਕ ਕੇ, ਦਰਸ਼ਨ ਕਰਕੇ।